ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਭਗਵੰਤ ਮਾਨ ਜੀ ਸੀਐਮ punjab ਤੇ ਸਾਡੇ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ, ਸਾਡੇ punjab ਦੇ ਪ੍ਰਧਾਨ ਅਮਨ ਅਰੋੜਾ ਜੀ ਅਤੇ
ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀ ਲਈ ਦਰ-ਦਰ ਭਟਕਣਾ ਨਹੀਂ ਪੈਂਦਾ ਤੇ ਨਾ ਹੀ ਨੌਕਰੀ ਲਈ ਸਿਫਾਰਿਸ਼ ਦੀ ਲੋੜ ਪੈਂਦੀ ਹੈ। ਸਗੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਹੁਨਰ ਦੇ ਬਲ ਤੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ। ਹਾਲ ਹੀ ਦੇ ਵਿੱਚ punjab ਪੁਲਿਸ 'ਚ 1205 ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ 48,000 ਤੋਂ ਵੱਧ ਹੋ ਗਈ ਹੈ।
ਜਿੰਨੇ ਵੀ ਮੁੰਡੇ ਕੁੜੀਆਂ punjab ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। 48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ 2.5 ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ 1 ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ।
ਅਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਅਤੇ ਨੌਜਵਾਨਾਂ ਵੱਲੋਂ ਬੇਹੱਦ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰਨ ਮਗਰੋਂ ਨੇਪਰੇ ਚੜ੍ਹੀਆਂ।
ਵਾਈਸ ਪ੍ਰਧਾਨ ਕਲਸੀ ਜੀ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਦਿੱਤੇ ਤੇ ਸਾਨੂੰ ਗਾਈਡ ਵੀ ਕਰਿਆ ਵੀ ਕਿਸ ਤਰੀਕੇ ਨਾਲ ਆਪਾਂ punjab ਵੱਲੋਂ ਦਿੱਲੀ ਦੇ ਵਿੱਚ ਸਾਡੇ ਜਿੰਨੇ ਵੀ ਵੋਟਰ ਨੇ, ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਅਸੀਂ ਸਾਰੀ punjab ਦੇ ਜੋ ਚੰਗੇ ਕੰਮ ਕੀਤੇ ਨੇ, ਉਹ ਸਾਰੇ ਇੱਥੇ ਆ ਕੇ ਦੱਸਣੇ ਨੇ। ਅਸੀਂ ਚਾਹੁੰਦੇ ਹਾਂ ਵੀ ਦਿੱਲੀ ਦੇ ਵਿੱਚ ਇੱਕ ਵੱਡਾ ਕੀਰਤੀਮਾਨ ਸਥਾਪਿਤ ਕੀਤਾ ਜਾਵੇ। ਜਿਹੜੀਆਂ ਆਪੋਜੀਸ਼ਨ ਨੂੰ ਥੋੜ੍ਹੀਆਂ 2-4 ਸੀਟਾਂ ਪਹਿਲਾਂ ਮਿਲਦੀ ਵੀ ਰਹਿੰਦੀ, ਇਸ ਵਾਰ ਕੋਈ ਸੀਟ ਨਾ ਮਿਲੇ ਤੇ ਅਰਵਿੰਦ ਕੇਜਰੀਵਾਲ ਤੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਦੁਬਾਰਾ ਦਿੱਲੀ ਦੇ ਮੁੱਖ ਮੰਤਰੀ ਬਣਨ, ਤੇ ਇਹੀ ਸਾਡੀ ਇੱਛਾ। ਤੇ ਆਉਣ ਵਾਲੇ ਸਮੇਂ ਜਿਸ ਤਰੀਕੇ ਨਾਲ ਮੈਂ ਦੇਖਿਆ ਵੀ ਜਦੋਂ ਅਸੀਂ ਆਲੇ ਦੁਆਲੇ ਝਾਤ ਮਾਰਦਾ, ਮੈਂ punjab ਭਾਰਤ ਦੇ ਇਤਿਹਾਸ ਨੂੰ ਵੇਖਦਾ ਤਾਂ ਕਾਬਲ ਸੀਐਮ ਬਹੁਤ ਘੱਟ ਹੋਏ। ਜੇ ਆਪਾਂ ਸਾਰੇ ਭਾਰਤ ਦੇ ਸੀਐਮ ਕਾਬਲ ਦੇ ਵਿੱਚੋਂ ਲੱਭਣੇ ਹੋਣ ਤਾਂ ਤੁਹਾਨੂੰ 2-4 ਨਾਮ ਹੀ ਮਿਲਣਗੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਨਾਮ ਅਰਵਿੰਦ ਕੇਜਰੀਵਾਲ ਸੀ, ਕਿਉਂਕਿ ਕਾਬਲੀਅਤ ਦੇ ਆਧਾਰ 'ਤੇ ਹੀ ਪ੍ਰਸ਼ਾਸਨ ਚੱਲਦਾ। ਜਿਹੜਾ ਰਵਾਇਤੀ ਗੱਦੀਆਂ ਦੇ ਗੱਦੀਆਂ, ਜਿਹੜੇ ਮਤਲਬ ਚਾਪਲੂਸਾਂ ਨੂੰ ਗੱਦੀਆਂ ਦਿੱਤੀਆਂ ਜਾਂਦੀਆਂ ਨੇ, ਉਹ ਸੁਧਾਰ ਨਹੀਂ ਕਰ ਸਕਦੀ। ਜਿਹੜੀ ਬੀਜੇਪੀ ਆ, ਉਹਨਾਂ ਦੇ ਅਸੀਂ ਸਾਰੇ ਕਾਰਜਸ਼ੈਲੀ ਨੂੰ ਵੇਖਦੇ ਹਾਂ ਕਿ ਉਹਨਾਂ ਦੇ ਰਾਜਾਂ ਦੇ ਵਿੱਚ ਆਪਦੇ ਆਪਦੇ ਰਾਜਾਂ ਦੇ ਆ ਕੇ ਕੰਮ ਦੱਸਣ ਨਾ ਵੀ ਉਹ ਕਿਹੋ ਜਿਹੇ ਕੰਮ ਕਰਦੇ ਨੇ। ਉੱਦਾਂ ਹੀ ਨਾ ਨਾ ਕਹਿਣ ਵੀ ਇੱਥੇ ਕੰਮ ਨਹੀਂ ਹੋਇਆ। ਇੱਥੇ ਦੀ ਜਨਤਾ ਦਾ ਪਹਿਲਾਂ ਤਿੰਨ ਵਾਰ ਸੀਐਮ ਬਣ ਚੁੱਕੇ ਨੇ, ਉਹਨਾਂ ਨੇ ਫਤਵਾ ਦੇ ਦਿੱਤਾ ਵੱਡਾ, ਤੇ ਅੱਜ ਉਹ ਕਿਸ ਮੂੰਹ ਨਾਲ ਜਾ ਕੇ ਵੋਟ ਮੰਗਣਗੇ? ਕਿਉਂਕਿ ਉਹਨਾਂ ਕੋਲੇ ਮਾਡਲ ਸਟੇਟ ਕਿਹੜੀ ਆ ਜਿਹਦੇ ਆਧਾਰ ਤੇ ਉਹ ਇਹਨਾਂ ਦੀ ਇਸ ਗੱਲ ਨੂੰ ਕੰਟਰਡਿਕਸ਼ਨ ਕਰਨ ਜਾਂ ਉਹ ਆਪਣੇ ਵਿਚਾਰ ਦੱਸਣ। ਕਿਸੇ ਸਟੇਟ ਦੇ ਵਿੱਚ ਬੇਰੁਜ਼ਗਾਰੀ ਅੱਜ ਦੁਨੀਆ ਦੇ ਵਿੱਚ ਕਿੰਨੀ ਫੈਲ ਚੁੱਕੀ ਹੈ ਤੇ ਸਾਰੇ ਭਾਰਤ ਜੋ ਇਹਨਾਂ ਨੇ, ਮੋਦੀ ਸਾਹਿਬ ਨੇ, ਜੋ ਭਾਜਪਾ ਨੇ ਵਾਅਦਾ ਕੀਤਾ ਸੀ, ਅੱਜ ਉਹ ਵਾਅਦੇ ਕਿੱਥੇ ਗਏ ਨੇ?
ਭਾਜੀ, ਇਸ ਤੋਂ ਹੋਏਗਾ ਇਸ ਲਈ।
ਦੇਖੋ, ਅਸੀਂ ਤਾਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਿਹੜੀ ਇਨਸਾਨ ਦੀ ਜਾਨ ਆ, ਉਸ ਦੀ ਕੋਈ ਕੀਮਤ ਨਹੀਂ ਹੈਗੀ। ਸਾਡੇ ਸੀਐਮ ਸਾਹਿਬ ਨੇ ਬੜੀ ਨਿਮਰਤਾ ਦੇ ਨਾਲ ਉਹਨਾਂ ਨਾਲ ਵਿਚਾਰ ਵੀ ਕਰਦੇ ਨੇ। ਸਾਡੇ ਹੱਥ 'ਚ ਜੋ ਕੁਝ ਹੈ, ਅਸੀਂ ਤਾਂ ਸਭ ਕੁਝ ਦੇਣ ਨੂੰ ਤਿਆਰ ਹਾਂ ਤੇ ਸਾਡੇ ਕੋਲੇ ਅਧਿਕਾਰ ਨੇ ਜਿਹੜੇ ਸਾਡੇ ਕੇਂਦਰ ਕੋਲ ਨੇ। ਹੁਣ ਉਹ ਜੋ ਡੱਲੇਵਾਲ ਸਾਹਿਬ ਦੀ ਤੇ ਕਿਸਾਨ ਯੂਨੀਅਨ ਦੀ ਮੰਗ ਕਿਉਂ ਨਹੀਂ ਮੰਨ ਰਹੇ? ਅੱਜ ਕੋਈ ਇਹਨਾਂ ਦੀ ਗੈਰ ਵਾਜਬ ਮੰਗ ਹੀ ਨਹੀਂ ਹੈਗੀ। ਤੇ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਤਾਂ ਵੈਸੇ ਇੰਨੇ ਦਿਨ ਤੱਕ ਹੀ, ਉਹਨਾਂ ਤਾਂ 2 ਦਿਨ ਨਹੀਂ ਤੇ ਭੁੱਖ ਹੜਤਾਲ ਲੰਘਣੀ ਚਾਹੀਦੀ। ਤੇ ਉਹ ਬਜ਼ੁਰਗ ਬੰਦੇ ਨੇ, ਸਾਡੀ ਮਾਨਸਿਕ ਤੌਰ ਤੇ ਵੀ ਅਸੀਂ ਤੇ ਉਹਨਾਂ ਦੇ ਨਾਲ ਪੂਰੇ ਸਹਿਮਤ ਆ ਵੀ ਜੋ ਅੱਜ ਉਹਨਾਂ ਦਾ ਵਰਤ ਰੱਖਿਆ ਹੋਇਆ, ਉਹ ਕੇਂਦਰ ਸਰਕਾਰ ਨੂੰ ਖਾਸ ਕਰਕੇ ਪੰਜਾਬੀਆਂ ਨੂੰ ਧਿਆਨ 'ਚ ਰੱਖ ਕੇ, ਕਿਸਾਨੀ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਵਰਤ ਜਲਦੀ ਤੋਂ ਜਲਦੀ ਤੁੜਾਉਣਾ ਚਾਹੀਦਾ ਤੇ ਉਹਨਾਂ ਦੀਆਂ ਮੰਗਾਂ ਮੰਨਣੀ ਚਾਹੀਦੀ।